ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਰਾਮ ਰਾਮ, ਆਦਾਬ। ਦੋਸਤੋ, ਇਹ ਵੀਡੀਓ ਸਿਰਫ ਉਹਨਾਂ ਲੋਕਾਂ ਲਈ ਹੈ ਜਿਹੜੇ ਆਪਣੇ ਆਪ ਨੂੰ ਹਿੰਦੂ ਕਹਿੰਦੇ ਨੇ ਜਾਂ ਸਨਾਤਨੀ ਕਹਿੰਦੇ ਨੇ ਤੇ ਨਾਲ ਹੀ ਨਾਲ ਉਹ ਨਦੀਆਂ ਦੇ ਵਿੱਚ ਸਮਾਨ ਸਿੱਟਦੇ ਨੇ, ਕੁਝ ਵੀ ਸਿੱਟਦੇ ਨੇ, ਤੈਰਦੇ ਨੇ ਧਾਰਮਿਕ ਭਾਵਨਾ ਅਨੁਸਾਰ। ਇਹ ਵੀਡੀਓ ਸਿਰਫ ਉਹਨਾਂ ਲਈ ਹੈ, ਮੈਂ ਉਹਨਾਂ ਦਾ ਵਿਰੋਧ ਨਹੀਂ ਕਰ ਰਿਹਾ, ਮੈਂ ਉਹਨਾਂ ਨੂੰ ਜੋ ਸੱਚ ਹੈ ਉਹ ਦੱਸਣ ਦੀ ਸਿਰਫ ਕੋਸ਼ਿਸ਼ ਕਰੂੰਗਾ, ਬਾਕੀ ਉਹ ਆਪ ਲੱਭ ਲੈਣ ਵੀ ਸੱਚ ਕੀ ਹੈ। ਮਹਾਭਾਰਤ ਮੈਂ ਦੋ ਵਾਰ ਸਾਰਾ ਪੜ੍ਹਿਆ, ਸ਼੍ਰੀ ਰਾਮਚਰਿਤ ਮਾਨਸ ਕਈ ਵਾਰ ਪੜ੍ਹੀ ਹੈ, ਬੜੀ ਸ਼ਰਧਾ ਨਾਲ ਪੜ੍ਹੀ ਹੈ ਕਈ ਵਾਰ। ਹੋਰ ਵੀ ਮੈਨੇ ਬਹੁਤ ਸਾਰੇ ਧਾਰਮਿਕ ਗ੍ਰੰਥ ਪੜ੍ਹੇ ਨੇ ਜਿਹੜੇ ਸਨਾਤਨ ਧਰਮ ਨਾਲ ਰਿਲੇਟਡ ਨੇ, ਪਰ ਕਿਸੇ ਦੇ ਵਿੱਚ ਵੀ ਇਹ ਗੱਲ ਨਹੀਂ ਆਈ ਵੀ ਨਦੀਆਂ ਦੇ ਵਿੱਚ ਸਮਾਨ ਸਿੱਟੋ, ਅਰਥਾਤ ਪਾਣੀ ਨੂੰ ਦੂਸ਼ਿਤ ਕਰੋ। ਇਹ ਕਿਸੇ ਦੇ ਵਿੱਚ ਵੀ ਨਹੀਂ ਆਈ, ਕਿਸੇ ਗ੍ਰੰਥ ਦੇ ਵਿੱਚ ਨਹੀਂ ਆਈ, ਕਿਸੇ ਮਹਾਂਪੁਰਸ਼ ਨੇ ਨਹੀਂ ਲਿਖੀ। ਤਾਂ ਫਿਰ ਆਪਾਂ ਕਿਉਂ ਕਰ ਰਹੇ ਹਾਂ? ਆਪਾਂ ਨੂੰ ਦੁੱਖ ਹੈ, ਉਹਨੂੰ ਸੁੱਖ 'ਚ ਬਦਲਣ ਲਈ ਕਰ ਰਹੇ ਹਾਂ। ਸ਼੍ਰੀ ਰਾਮਚੰਦਰ ਜੀ ਨੂੰ ਜਦੋਂ ਪਤਾ ਲੱਗਿਆ ਕਿ ਉਹਨਾਂ ਨੂੰ ਬਨਵਾਸ ਮਿਲਿਆ, ਉਹਨਾਂ ਨੂੰ ਬਨਵਾਸ ਮਿਲਿਆ ਤਾਂ ਉਹ ਸੰਘਰਸ਼ ਕਰਨ ਦੇ ਰਾਹ ਤੇ ਚੱਲੇ ਜਾਂ ਉਹ ਪੁੱਛ ਲੈਣ ਦੇ ਰਾਹ ਤੇ ਚੱਲੇ ਜਾਂ ਉਹਨਾਂ ਨੇ ਨਦੀਆਂ 'ਚ ਕੁਛ ਸਿੱਟਣਾ ਸ਼ੁਰੂ ਕਰਤਾ ਸੀ? ਪੜ੍ਹੋ ਨਾ ਤੁਸੀਂ, ਪੜ੍ਹੋ। ਉਸ ਤੋਂ ਬਾਅਦ ਜਦੋਂ ਮਾਤਾ ਸੀਤਾ ਦਾ ਹਰਨ ਹੋਇਆ ਤਾਂ ਕੀ ਉਹ ਇਹੋ ਜਿਹੇ ਕੰਮ ਕਰਦੇ ਫਿਰਦੇ ਸੀਗੇ ਵੀ ਮੇਰਾ ਕੰਮ ਬਣ ਜੇ, ਨਦੀ 'ਚ ਕੁਛ ਪ੍ਰਵਾਹਿਤ ਕਰ ਦਈਏ? ਨਹੀਂ, ਸੰਘਰਸ਼ ਕੀਤਾ। ਛੋਟੇ ਛੋਟੇ ਦੁੱਖਾਂ ਨੂੰ ਆਪਾਂ ਰੋਈ ਜਾਂਦੇ ਹਾਂ ਤੇ ਉਹ ਕਿੱਡੇ ਕਿੱਡੇ ਦੁੱਖ ਸਹਿ ਕੇ ਉਹਨਾਂ ਨੇ ਸੰਘਰਸ਼ ਕੀਤਾ। ਉਹਨਾਂ ਦੀ ਜ਼ਿੰਦਗੀ ਤੋਂ ਕੀ ਕੁਛ ਸਿੱਖਣ ਨੂੰ ਮਿਲਦਾ ਉਹ ਪੜ੍ਹ ਕੇ ਆਪਾਂ ਨੂੰ ਪਤਾ ਲੱਗਣਾ। ਇਸੇ ਲਈ ਉਹਨਾਂ ਨੂੰ ਮਰਿਆਦਾ ਪੁਰਸ਼ੋਤਮ ਕਿਹਾ ਜਾਂਦਾ। ਤੇ ਆਪਾਂ ਛੋਟੇ ਛੋਟੇ ਦੁੱਖ ਹੁੰਦੇ ਆ, ਉਹਦਾ ਹੱਲ ਕਰਨ ਲਈ ਆਪਾਂ ਪਾਣੀ ਦੂਸ਼ਿਤ ਕਰਨ ਚੱਲ ਪੈਂਦੇ ਆ। ਗਲਤ ਗੱਲ ਆ, ਨਹੀਂ ਕਰਨਾ ਚਾਹੀਦਾ। ਉਸ ਤੋਂ ਬਾਅਦ ਆਪਾਂ ਜੋ ਮਹਾਭਾਰਤ ਦੇ ਵਿੱਚ, ਇਹਦੇ ਵਿੱਚ ਵੀ ਸਾਰੀ ਸੰਘਰਸ਼ ਦੀ ਕਹਾਣੀ ਹੈ। ਕੋਈ ਵੀ ਪੁੱਛਾ ਲੈਣ ਨਹੀਂ ਗਿਆ, ਕੋਈ ਵੀ ਨਦੀਆਂ ਨੂੰ ਦੂਸ਼ਿਤ ਕਰਨ ਨਹੀਂ ਗਿਆ, ਸਮਾਨ ਸਿੱਟਣ ਨਹੀਂ ਗਿਆ, ਉਹ 'ਚ ਤੈਰਨ ਨਹੀਂ ਗਿਆ। ਆ ਵੀਡੀਓ ਪਿੱਛੇ ਚੱਲ ਰਹੀ ਹੈ, ਦੇਖ ਲਿਓ, ਇਹ ਬਾਅਦ ਚੋਂ ਮੈਂ ਚਲਾਉਂਗਾ ਵੀ ਮਤਲਬ ਕੀ ਕੁਛ ਚੱਲ ਰਿਹਾ ਹੈਗਾ ਧਰਤੀ ਤੇ ਪੰਜਾਬ ਦੀ ਤੇ, ਉਹ ਤੁਸੀਂ ਦੇਖ ਲਿਓ। ਤੇ ਇੱਕ ਤੁਹਾਨੂੰ ਮੈਂ ਹੋਰ ਛੋਟੀ ਜਿਹੀ ਗੱਲ ਦੱਸੂੰਗਾ ਵੀ ਜਦੋਂ ਭਰਤ ਮਿਲਾਪ ਦਾ ਸੀਨ ਤੁਸੀਂ ਦੇਖਿਆ ਹੋਣਾ ਟੀਵੀ ਸੀਰੀਅਲ ਦੇ ਵਿੱਚ ਵੀ, ਜਦੋਂ ਭਰਤ ਜੀ ਜਾਂਦੇ ਨੇ ਸ਼੍ਰੀ ਰਾਮ ਜੀ ਕੋਲ ਖੜਾਵਾਂ ਲੈਣ, ਆਪਣੇ ਸਿਰ ਤੇ ਰੱਖਣ, ਜਦੋਂ ਭਰਤ ਜੀ ਜਾਂਦੇ ਨੇ ਤਾਂ ਸ਼੍ਰੀ ਰਾਮ ਜੀ ਸਭ ਤੋਂ ਪਹਿਲਾਂ ਪੁੱਛਦੇ ਨੇ ਵੀ ਤੇਰੇ ਰਾਜ ਦੇ ਵਿੱਚ ਕੋਈ ਪਿਆਸਾ ਤਾਂ ਨਹੀਂ ਮਰਦਾ?
ਕੂਏ, ਬਾਵੜੀਆਂ ਜਿਹਦੇ ਵਿੱਚ ਪਾਣੀ ਸਾਂਭ ਕੇ ਰੱਖਿਆ ਜਾਂਦਾ ਸੀ, ਉਹਨਾਂ ਦੀ ਸਵੱਛਤਾ ਦਾ ਧਿਆਨ ਰੱਖਿਆ ਜਾਂਦਾ ਹੈ। ਨਦੀਆਂ ਦੇ ਜਲ ਨੂੰ ਨਿਰਮਲ ਰੱਖਣ ਲਈ ਕੀ ਕੀ ਕੀਤਾ ਜਾਂਦਾ, ਉਹਨਾਂ ਨੂੰ ਕੋਈ ਦੂਸ਼ਿਤ ਤਾਂ ਨਹੀਂ ਕਰਦਾ? ਇਹ ਪੁੱਛਿਆ ਉਹਨਾਂ ਨੇ, ਤੁਸੀਂ ਆਪ ਪੜ੍ਹ ਲਿਓ, ਮੈਂ ਤਾਂ ਕਈ ਵਾਰ ਪੜ੍ਹਿਆ। ਤੇ ਜਦੋਂ ਮਹਾਭਾਰਤ ਦੇ ਵਿੱਚ ਭੀਸ਼ਮ ਪਿਤਾਮਾ ਜੀ ਪਏ ਹੁੰਦੇ ਨੇ ਤੀਰਾਂ ਦੇ ਉੱਪਰ, ਯੁਧਿਸ਼ਠਰ ਜਾਂਦਾ, ਕਹਿੰਦਾ ਮਹਾਰਾਜ ਕੁਛ ਗਿਆਨ ਦਿਓ। ਤਾਂ ਪਿਤਾਮਾ ਕਹਿੰਦੇ ਨੇ ਪਹਿਲਾਂ ਇਹ ਦੱਸ ਵੀ ਤੇਰੇ ਰਾਜ ਦੇ ਵਿੱਚ ਪਾਣੀ ਤਾਂ ਨਹੀਂ ਕੋਈ ਦੂਸ਼ਿਤ ਕਰਦਾ, ਪਾਣੀ ਪੀਣ ਤੋਂ ਬਿਨਾਂ ਪਿਆਸਾ ਤਾਂ ਨਹੀਂ ਕੋਈ ਮਰਦਾ। ਐਡੀ ਐਡੀ ਮਹਾਨ ਗੱਲਾਂ ਲਿਖੀਆਂ ਨੇ ਗ੍ਰੰਥਾਂ ਦੇ ਵਿੱਚ, ਉਹ ਪੜ੍ਹੋ। ਤੇ ਆ ਜਿਹੜਾ ਵੀ ਆਪਾਂ ਕੰਮ ਕਰਦੇ ਆ ਕਿਰਪਾ ਕਰਕੇ ਨਾ ਕਰੋ। ਮੈਂ ਸਿਰਫ ਬੇਨਤੀ ਕਰ ਰਿਹਾ, ਕਮੈਂਟਾਂ ਦੇ ਵਿੱਚ ਗਾਲਾਂ ਗੂਲਾਂ ਨਾ ਕੱਢਣ ਲੱਗ ਜਿਓ, ਕਿਉਂਕਿ ਮੈਂ ਜੋ ਪੜ੍ਹਿਆ ਉਹ ਤੁਹਾਨੂੰ ਦੱਸਿਆ। ਤੁਸੀਂ ਪੜ੍ਹੋ ਤੇ ਤੁਹਾਨੂੰ ਪਤਾ ਲੱਗ ਜਾਣਾ। ਗਿਆਨ ਹੈ, ਪ੍ਰਾਪਤ ਕਰੋ, ਸੱਚ ਨੂੰ ਜਾਣੋ ਤਾਂ ਝੂਠ ਦਾ ਸਾਥ ਆਪਣੇ ਆਪ ਛੱਡ ਦਿਓਗੇ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੀ ਵੀਡੀਓ ਦੇਖੀ, ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਦੇ ਪਰਸਨ ਤੱਕ ਜ਼ਰੂਰ ਸ਼ੇਅਰ ਕਰਿਓ ਜਿਹੜੇ ਆਪਣੇ ਵਿਗੜੇ ਕੰਮ ਕਰਨ ਲਈ ਨਦੀਆਂ ਨੂੰ ਦੂਸ਼ਿਤ ਕਰਦੇ ਨੇ ਜਾਂ ਸੁੱਖ ਲੈਣ ਵਾਸਤੇ, ਮਤਲਬ ਮੈਨੂੰ ਸੁੱਖ ਮਿਲੂਗਾ ਇਸ ਕਰਕੇ ਮੈਂ ਨਦੀ 'ਚ ਆ ਪ੍ਰਵਾਹਿਤ ਕਰਨਾ, ਪਤਾ ਨਹੀਂ ਕੀ ਕੀ ਪ੍ਰਵਾਹਿਤ ਕਰਦੇ ਆ। ਹਾਂ, ਹੋ ਸਕਦਾ ਕਿਸੇ ਸਮੇਂ ਚਾਂਦੀ ਦੇ ਸਿੱਕੇ ਪਾਣੀ 'ਚ ਸਿੱਟੇ ਜਾਂਦੇ ਹੋਣ, ਮੈਂ ਗੂਗਲ ਤੇ ਸਰਚ ਕੀਤਾ ਸੀ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਸੀ ਵੀ ਚਾਂਦੀ ਦੇ ਸਿੱਕੇ ਜਾਂ ਤਾਂਬੇ ਦੇ ਜਾਂ ਸਿੱਕੇ ਉਹਦੇ ਵਿੱਚ ਸਿੱਟਣ ਨਾਲ ਉਹ ਪਾਣੀ ਨਿਰਮਲ ਹੁੰਦਾ। ਜਾਂ ਕਿਸੇ ਸਮੇਂ ਬੀਜ ਸਿੱਟਣ ਦੀ ਪਰੰਪਰਾ ਰਹੀ ਹੋਵੇ ਵੀ ਪਾਣੀ ਜਿੱਥੇ ਤੱਕ ਜਾਂਦਾ ਵਹਿ ਕੇ ਬੀਜ ਨਾਲ ਜਾਣਗੇ, ਜਾ ਕੇ ਕਿਤੇ ਨਾ ਕਿਤੇ ਦਰਖਤ ਬਣ ਜਾਣਗੇ, ਫਸਲਾਂ ਉੱਗ ਜਾਣਗੀਆਂ, ਮਾਰੂਥਲ ਖਤਮ ਹੋ ਜੂ। ਇਹ ਹੋ ਸਕਦਾ ਕਿਸੇ ਸਮੇਂ ਸ਼ੁਰੂ ਹੋਇਆ ਹੋਵੇ, ਪਰ ਆਪਾਂ ਤਾਂ ਕੁਛ ਹੋਰ ਹੀ ਕਰੀ ਜਾਂਦੇ ਹਾਂ। ਆਪਾਂ ਤਾਂ ਲਿਫਾਫਾ ਭਰਦੇ ਹਾਂ, ਸਿੱਟਦੇ ਹਾਂ, ਪਤਾ ਨਹੀਂ ਕੀ ਕੁਛ ਹੁੰਦਾ ਉਹ 'ਚ, ਰਾਖ, ਫੁੱਲਾਂ ਦਾ ਚੂਰਾ ਤੇ ਹੋਰ ਪਤਾ ਨਹੀਂ ਕੀ ਕੀ। ਉਹਨਾਂ ਚੀਜ਼ਾਂ ਨੂੰ ਵੱਖੋ ਵੱਖਰਾ ਕਰਕੇ ਡਿਸਟਰੋਏ ਕਰਨੀ ਹੈ, ਜੋ ਵਿਧੀਆਂ ਨੇ ਉਹਨਾਂ ਨੂੰ ਜਾਣੋ, ਉਹਦੇ ਰਾਹੀਂ ਕਰੋ ਤੇ ਲਿਫਾਫਿਆਂ ਨੂੰ ਰੀਸਾਈਕਲ ਕਰੋ, ਨਾ ਕਿ ਨਦੀਆਂ 'ਚ ਸਿੱਟੋ। ਪਾਣੀ ਮਿਲਣਾ ਨਹੀਂ ਆਉਣ ਵਾਲੀ ਪੀੜ੍ਹੀ ਨੂੰ ਪੀਣ ਵਾਸਤੇ, ਪੰਜਾਬੀਆਂ ਨੂੰ, ਪੰਜਾਬ ਵਾਲਿਆਂ ਨੂੰ, ਹਰਿਆਣੇ ਵਾਲਿਆਂ ਨੂੰ, ਰਾਜਸਥਾਨ ਵਾਲਿਆਂ ਨੂੰ, ਕਿਉਂਕਿ ਨਦੀਆਂ ਸੁੱਕ ਰਹੀਆਂ ਨੇ, ਦੂਸ਼ਿਤ ਹੋ ਰਹੀਆਂ ਨੇ। ਇਸ ਕਰਕੇ ਮੈਂ ਇਹ ਵੀਡੀਓ ਬਣਾਈ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਵੀਡੀਓ ਦੇਖੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਟੱਪ ਕੇ ਵੀ ਜਾਂਦੇ ਹੋਣੇ ਆ ਲੋਕ। ਲੋਕਾਂ ਨੇ ਜਿਨ੍ਹਾਂ ਨੇ ਅੱਗੇ ਜਾਣਾ ਨਾ, ਜਿਵੇਂ ਉਹ ਗਏ ਹੋਏ ਆ, ਕੀ ਪਤਾ ਪੈਰ ਰੱਖ ਕੇ ਚੱਲ ਗਏ ਹੋਣੇ ਆ। ਉਹ ਆਪਦੇ ਦੇਵੀ ਦੇਵਤਾਵਾਂ ਦੀ ਕਦਰ ਆਪ ਬਰਬਾਦ ਕਰ ਰਹੇ ਹੋ ਤੁਸੀਂ। ਗਿਆਨ ਦੀ ਦੇਵੀ ਹੈ, ਗਿਆਨ ਹੈ ਕਿੱਥੇ ਤੁਹਾਡੇ 'ਚ? ਤੇ ਧਾਰਮਿਕ ਲੋਕਾਂ ਨੇ ਧਾਰਮਿਕ ਲੋਕਾਂ ਨੇ ਜਿਹੜੇ ਕਹਿੰਦੇ ਆ ਵੀ ਪਾਣੀ ਰੱਬ ਹੁੰਦਾ ਹੈ, ਖਵਾਜਾ ਹੁੰਦਾ ਹੈ, ਦੇਵਤਾ ਹੁੰਦਾ ਹੈ, ਉਹਨਾਂ ਨੇ ਹੀ ਇਹ ਹਾਲ ਕੀਤਾ ਹੋਇਆ ਇਸ ਦਰਿਆ ਦਾ।